ਆਮ ਆਦਮੀ ਪਾਰਟੀ ਦੇ ਕਾਟੋ ਕਲੇਸ਼ ਦੇ ਵਿਚਕਾਰ ਪੰਜਾਬ 'ਚ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ। ਪੰਜਾਬ 'ਚ ਇੱਕ ਵਾਰ ਫਿਰ ਵੋਟਾਂ ਪੈਣਗੀਆਂ, ਇੱਕ ਵਾਰ ਫਿਰ ਵੋਟਾਂ ਦਾ ਐਲਾਨ ਹੋ ਚੁੱਕਿਆ ਹੈ। ਕਿਹੜੀ ਤਰੀਕ ਨੂੰ ਪੈਣੀਆਂ ਨੇ, ਵੱਡਾ ਪਟਾਕਾ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ। ਤੁਹਾਨੂੰ ਸਾਰੀ ਕਹਾਣੀ ਖੋਲ ਕੇ ਦੱਸਦੇ ਹਾਂ, ਤੁਸੀਂ ਜੁੜੇ ਹੋ punjabi point TV ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਵੋਟਾਂ ਪੈਣ ਦਾ ਜਿਹੜਾ ਕਹਿ ਲਈਏ ਕਿ ਸਾਹ ਹੀ ਨਹੀਂ ਲਿਆ ਜਾ ਰਿਹਾ। ਵੋਟਾਂ ਤੇ ਵੋਟਾਂ, ਠਾ ਵੋਟਾਂ, ਨਵਾਂ ਐਲਾਨ ਹੋ ਗਿਆ। ਇੱਕ ਪਾਸੇ ਆਮ ਆਦਮੀ ਪਾਰਟੀ ਆਪਣੇ ਕਲੇਸ਼ ਦੇ ਵਿੱਚ ਉਲਝੀ ਹੋਈ ਹੈ। ਦਿੱਲੀ ਦੇ ਵਿੱਚ ਮੀਟਿੰਗਾਂ ਤੇ ਮੀਟਿੰਗਾਂ ਜਿਹੜੀਆਂ ਉਹ ਹੋ ਰਹੀਆਂ ਨੇ, ਕਦੇ ਅਮਨ ਅਰੋੜੇ ਦੇ ਨਾਲ, ਕਦੇ ਕਿਸੇ ਨਾਲ। ਇਸੇ ਵਿਚਕਾਰ ਹੀ ਵੋਟਾਂ ਪੈਣ ਦੀ ਤਰੀਕ ਸਾਹਮਣੇ ਆ ਗਈ ਹੈ। ਗੱਲਬਾਤ ਇਹ ਹੈ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਲਈ ਚੋਣਾਂ ਹੋਣੀਆਂ ਨੇ, ਦੋਵਾਂ ਦੀ ਮਿਆਦ ਮੁੱਕ ਚੁੱਕੀ ਹੈ ਤੇ ਇਸ ਦਾ ਐਲਾਨ ਹੋ ਚੁੱਕਿਆ ਹੈ। ਪੰਜਾਬ ਸਰਕਾਰ ਨੇ ਗਜ਼ਟ ਨੋਟੀਫਿਕੇਸ਼ਨ ਇਹਦਾ ਜਾਰੀ ਕਰ ਦਿੱਤਾ ਗਿਆ ਹੈ। ਸਵਾਲ ਇਹ ਹੈ ਕਿ ਕਿਹੜੀ ਤਰੀਕ ਨੂੰ ਵੋਟਾਂ ਪੈਣੀਆਂ ਨੇ। ਤੁਹਾਨੂੰ ਇਹ ਦੱਸ ਦਈਏ ਕਿ ਇਕੱਤੀ ਮਈ ਇਕੱਤੀ ਮਈ ਨੂੰ ਪੰਜਾਬ ਦੇ ਵਿੱਚ ਬਲਾਕ ਸੰਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦਾਂ ਦੇ ਲਈ ਵੋਟਾਂ ਪੈਣਗੀਆਂ। ਪੰਜਾਬ ਸਰਕਾਰ ਨੇ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ, ਉਹਦੇ ਵਿੱਚ ਦਿਲਰਾਜ ਸਿੰਘ ਨੇ ਜਿਹੜੇ ਜਿਹੜੇ ਪ੍ਰਬੰਧਕੀ ਸੈਕਟਰੀ ਨੇ ਪੰਜਾਬ ਸਰਕਾਰ ਦੇ, ਉਹਨਾਂ ਦੇ ਦਸਤਖਤਾਂ ਹੇਠ ਗਜ਼ਟ ਨੋਟੀਫਿਕੇਸ਼ਨ ਜਾਰੀ ਹੋਇਆ ਹੈ, ਜਿਹਦੇ ਵਿੱਚ ਕਿਹਾ ਗਿਆ ਕਿ ਇਕੱਤੀ ਮਈ ਵੀਹ ਸੌ ਪੱਚੀ ਨੂੰ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦਾਂ ਤੇ ਪੰਚਾਇਤ ਸੰਮਤੀਆਂ ਦੇ ਲਈ ਵੋਟਾਂ ਪਾਈਆਂ ਜਾਣਗੀਆਂ। ਪੰਜਾਬ ਦੇ ਵਿੱਚ ਇੱਕ ਪਾਸੇ ਆਮ ਆਦਮੀ ਪਾਰਟੀ ਆਪਣੇ ਕਲੇਸ਼ 'ਚ ਉਲਝੀ ਹੋਈ ਹੈ। ਪੰਜਾਬ ਦੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਤੇ ਗੁਰਦਾਸਪੁਰ ਤੋਂ ਲੋਕ ਸਭਾ ਮੈਂਬਰ ਤੇ ਸਾਬਕਾ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਬਾਰ-ਬਾਰ ਮੀਡੀਆ 'ਚ ਕਹਿ ਰਹੇ ਨੇ ਕਿ ਪੰਜਾਬ ਮੱਧਕਾਲੀਨ ਚੋਣਾਂ 'ਚ ਜਾ ਸਕਦਾ ਹੈ, ਪਰ ਪੰਜਾਬ ਸਰਕਾਰ ਕਿਸੇ ਹੋਰ ਰੋਹ ਦੇ ਵਿੱਚ ਹੈ। ਇਹਦਾ ਮਤਲਬ ਕਿ ਸਰਕਾਰ ਨੂੰ ਕੋਈ ਡਰ ਭੈ ਹੈ ਹੀ ਨਹੀਂ। ਜਿਹੜੀਆਂ ਗੱਲਾਂ ਰੰਧਾਵਾ ਤੇ ਬਾਜਵਾ ਕਰਦੇ ਹੈ, ਉਹਨਾਂ ਦੇ ਵਿੱਚ ਕੋਈ ਤੱਤਸਾਰ ਜਿਹੜਾ ਉਹ ਨਿਕਲਦਾ ਹੋਇਆ ਨਜ਼ਰ ਨਹੀਂ ਆ ਰਿਹਾ। ਮੱਧਕਾਲੀਨ ਚੋਣਾਂ ਤਾਂ ਇੱਕ ਪਾਸੇ ਪੰਜਾਬ ਸਰਕਾਰ ਹੁਣ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦਾ ਬਿਗਲ ਵਜਾ ਚੁੱਕੀ ਹੈ, ਦੂਜੇ ਪਾਸੇ ਅਕਾਲੀ ਦਲ ਦਾ ਸੰਕਟ ਹੈ ਉਹ ਲਗਾਤਾਰ ਜਾਰੀ ਹੈ, ਨਾਲ ਹੀ ਨਾਲ ਕਾਂਗਰਸੀ ਆਪਸ 'ਚ ਵੀ ਉਲਝੇ ਹੋਏ ਨਜ਼ਰ ਆਉਂਦੇ ਹੈ। ਇਹ ਚੋਣਾਂ ਕਿਸ ਹਾਲ 'ਚ ਹੋਣਗੀਆਂ, ਇਹ ਹਜੇ ਕਹਿਣਾ ਬਹੁਤ ਮੁਸ਼ਕਲ ਹੈ। ਲਗਭਗ ਕਹਿ ਲਈਏ ਕਿ ਮਾਰਚ ਦਾ ਸਮਾਂ ਵੀ ਪਿਆ, ਅਪ੍ਰੈਲ ਦਾ ਸਮਾਂ ਵੀ ਪਿਆ, ਫਿਰ ਮਈ ਨੇ ਆਉਣਾ, ਦੋ ਮਹੀਨੇ ਦਾ ਸਮਾਂ ਹੈ। ਜਿਹੜੇ ਲੋਕ ਚਾਹਵਾਨ ਨੇ, ਟਿਕਟਾਂ ਦੇ ਲਈ ਜ਼ੋਰ ਲਾਉਣਾ ਚਾਹੁੰਦੇ ਨੇ, ਉਹ ਹੁਣ ਤੋਂ ਹੀ ਕਮਰ ਕੱਸੇ ਕੱਸ ਲੈਣ ਤੇ ਮੈਦਾਨ 'ਚ ਉਤਰ ਆਉਣ। ਕਾਫੀ ਲੰਬਾ ਸਮਾਂ ਪਿਆ ਤੁਹਾਡੇ ਕੋਲ ਤਿਆਰੀ ਕਰਨ ਦਾ। ਇੱਕ ਵਾਰ ਫਿਰ ਪੰਜਾਬ 'ਚ ਚੋਣ ਅਖਾੜਾ ਮਗਣ ਜਾ ਰਿਹਾ ਹੈ।